ਕੀਤਾ ਗਿਆ ਹੈ, ਉਹਨਾਂ ਨੂੰ ਸਨਮਾਨਿਤ ਕਰ ਰਹੇ ਹਨ ਸਫਾਈ ਯੂਨੀਅਨ ਦੇ ਵੱਖ-ਵੱਖ ਅਹੁਦੇਦਾਰ।
ਨਗਰ ਨਿਗਮ ਬਟਾਲਾ ਦੇ ਜਿਹੜੇ ਸਫਾਈ ਕਰਮਚਾਰੀ ਸੀ 236 ਨੂੰ ਅੱਜ ਜਿਹੜੇ ਨਿਯੁਕਤੀ ਪੱਤਰ ਦਿੱਤੇ ਗਏ ਆ। ਪਹਿਲਾਂ ਠੇਕੇਦਾਰੀ ਸਿਸਟਮ ਦੇ ਵਿੱਚ ਕੰਮ ਕਰਦੇ ਸੀ। ਪਿਛਲੀਆਂ ਬਹੁਤ ਸਾਰੀਆਂ ਸਰਕਾਰਾਂ ਆਈਆਂ, ਪਰ ਉਹਨਾਂ ਵੱਲੋਂ ਕੋਈ ਵੀ ਵਾਅਦਾ ਪੂਰਾ ਨਹੀਂ ਕੀਤਾ ਗਿਆ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਦਿਖਾਇਆ ਜਾਏ, ਉਹਨਾਂ ਨੂੰ ਨਿਯੁਕਤੀਆਂ ਪੱਤਰ ਜਿਹੜੇ ਉਹ ਦਿੱਤੇ ਜਾ ਰਹੇ ਆ, ਜਿਸ ਕਾਰਨ ਬਹੁਤ ਖੁਸ਼ ਨਜ਼ਰ ਆ ਰਹੇ ਆ। ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ। ਹੁਣ ਆਪਾਂ ਗੱਲ ਕਰਦੇ ਹਾਂ ਕਿ ਲੋਕਾਂ ਦੇ ਚਿਹਰਿਆਂ ਉੱਤੇ ਕਿੰਨੀ ਖੁਸ਼ੀ ਜਿਹੜੀ ਆ ਉਹ ਵੇਖਣ ਨੂੰ ਮਿਲ ਰਹੀ ਆ। ਜਿੱਥੇ ਸਫਾਈ ਕਰਮਚਾਰੀਆਂ ਨੂੰ ਨਿਯੁਕਤੀ ਪੱਤਰ ਦਿੱਤੇ ਜਾ ਰਹੇ ਨੇ, ਉੱਥੇ ਸਫਾਈ ਕਰਮਚਾਰੀਆਂ ਵੱਲੋਂ ਐਮਐਲਏ ਸ਼ੈਰੀ ਕਲਸੀ ਦਾ ਜਿਹੜਾ ਵਾ ਉਹ ਭਰਵਾਂ ਸਵਾਗਤ ਕੀਤਾ ਗਿਆ। ਜਿੱਥੇ ਨੋਟਾਂ ਦੇ ਹਾਰ ਪਾ ਕੇ ਸਵਾਗਤ ਕੀਤਾ ਗਿਆ। ਆਪਾਂ ਗੱਲਬਾਤ ਕਰਾਂਗੇ। ਐਮਐਲਏ ਸਾਹਿਬ, ਕਿੱਦਾਂ ਮਹਿਸੂਸ ਹੋ ਰਿਹਾ ਅੱਜ?
ਹਾਂਜੀ।
ਅੱਜ ਕਿਸ ਤਰ੍ਹਾਂ ਮਹਿਸੂਸ ਹੋ ਰਿਹਾ, ਜਿਹੜੇ ਇੱਕ ਸਫਾਈ ਕਰਮਚਾਰੀ ਉਹਨਾਂ ਨੂੰ ਨਿਯੁਕਤੀ ਪੱਤਰ ਦਿੱਤੇ, ਲੋਕਾਂ ਦੇ ਚਿਹਰਿਆਂ ਦੇ ਉੱਤੇ ਖੁਸ਼ੀ ਬਹੁਤ ਜ਼ਿਆਦਾ?
ਦੇਖੋ ਜੀ, ਬੜੀਆਂ ਰੌਣਕਾਂ ਨੇ ਅੱਜ। ਇਹਨਾਂ ਦੀ ਡਿਮਾਂਡ ਸੀ, ਪਿਛਲੇ 31 ਸਾਲਾਂ ਤੋਂ ਮੰਗ ਇਹ ਚੱਲਦੀ ਆ ਰਹੀ ਸੀ। ਸੋ ਅੱਜ ਸਾਡੇ ਆਮ ਆਦਮੀ ਪਾਰਟੀ ਦੇ ਸਾਰੇ ਸਿਪਾਹੀਆਂ ਨੇ ਮੇਰੀ ਡਿਊਟੀ ਲਾਈ ਔਰ ਮੈਂ ਮਾਨਯੋਗ ਮੁੱਖ ਮੰਤਰੀ ਪੰਜਾਬ ਉਹਨਾਂ ਦੇ ਅੱਗੇ ਗੱਲ ਰੱਖੀ। ਅੱਜ ਉਹਦਾ ਨਤੀਜਾ ਜਿਹੜਾ ਉਹ ਤੁਹਾਡੇ ਸਾਹਮਣੇ ਹੀ ਹੈ। ਅੱਜ ਇਹਨਾਂ ਨੂੰ ਨਿਯੁਕਤੀ ਪੱਤਰ ਮਿਲੇ।
ਸਰਕਾਰਾਂ ਤੇ ਪਹਿਲਾਂ ਵੀ ਬਹੁਤ ਆਈਆਂ, ਲੇਕਿਨ ਇਹਨਾਂ ਦੇ ਕਿਸੇ ਨੇ ਵਾਅਦੇ ਨਹੀਂ ਪੂਰੇ ਕੀਤੇ।
ਦੇਖੋ ਜੀ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਲੀਡਰ ਆਉਂਦੇ ਜਾਂਦੇ ਰਹਿੰਦੇ, ਪਰ ਇਹ ਹੁਣ ਅੱਗੇ ਨਾਲੋਂ ਸਿਨੈਰੀਓ ਚੇਂਜ ਹੋ ਗਿਆ ਜੀ। ਹੁਣ ਸਾਡੇ ਲੋਕ ਕਹਿੰਦੇ ਨੇ ਸਾਡੇ ਕੰਮ ਕੌਣ ਕਰਦਾ, ਸਾਡੀਆਂ ਮੰਗਾਂ ਕੌਣ ਪੂਰੀਆਂ ਕਰਦਾ, ਸਾਡੇ ਹੱਕ ਲਈ ਕੌਣ ਖੜਦਾ ਹੈ, ਫਿਰ ਲੋਕ ਉਹਨੂੰ ਵੋਟ ਪਾਉਂਦੇ ਨੇ। ਅੱਗੇ ਹਵਾਬਾਜ਼ੀ ਵਾਲਾ ਕੰਮ ਖਤਮ ਹੋ ਗਿਆ, ਹੁਣ ਕੰਮ ਵਾਲਿਆਂ ਨੂੰ ਵੋਟ ਪੈਂਦੀ ਹੈ।
ਜੇ ਆਪਾਂ ਬਟਾਲੇ ਦੀ ਗੱਲ ਕਰੀਏ ਤੇ ਹੋਰ ਸਾਰੇ ਡਿਵੈਲਪਮੈਂਟ ਦੇ ਕੰਮ ਹੋ ਰਹੇ ਨੇ, ਕਿਹੜੇ ਕਿਹੜੇ ਕੰਮ ਹੋਰ ਕਰਵਾਏ ਜਾ ਰਹੇ?
ਦੇਖੋ ਜੀ, ਆਲਮੋਸਟ ਤੁਸੀਂ ਦੇਖੋਗੇ ਸਾਰੀਆਂ ਬਟਾਲੇ ਦੀਆਂ ਮੇਨ ਸੜਕਾਂ ਚੌੜੀਆਂ ਕਰ ਰਹੇ ਹਾਂ ਜੀ, ਕਿਉਂਕਿ ਸੜਕਾਂ ਜਿਹੜੀਆਂ ਨੇ ਉਹ ਉਹਨਾਂ ਵੱਲ ਧਿਆਨ ਨਹੀਂ ਦਿੱਤਾ ਗਿਆ। ਚੌਂਕ ਡਿਵੈਲਪ ਕਰ ਰਹੇ ਹਾਂ ਜੀ। ਬਾਕੀ ਉਸ ਤੋਂ ਬਾਅਦ ਪਰਮਾਤਮਾ ਕਿਰਪਾ ਕਰੇ, ਜਦੋਂ ਕਾਰਪੋਰੇਸ਼ਨ ਦੇ ਵਿੱਚ ਵੀ ਸਾਡਾ ਜੇ ਸਾਨੂੰ ਫਤਵਾ ਦਿੰਦੇ ਨੇ ਲੋਕ, ਫਿਰ ਆਪਾਂ ਸ਼ਹਿਰ ਦੇ ਇੰਟਰਨਲ ਵੀ ਜਿਹੜੇ ਕੰਮ ਰੁਕੇ ਹੋਏ ਨੇ ਉਹਨਾਂ ਨੂੰ ਵੀ ਤਰਜੀਹ ਦੇਵਾਂਗੇ।
ਸੋ ਦੇਖ ਸਕਦੇ ਹੋ ਕਿ ਜਿਹੜੇ ਕਰਮਚਾਰੀ ਨੇ ਉਹਨਾਂ ਦੇ ਚਿਹਰਿਆਂ ਦੇ ਉੱਤੇ ਕਿੰਨੀ ਖੁਸ਼ੀ ਹੈ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਕੁਮਾਰ।
ਸਫਾਈ ਕਰਮਚਾਰੀ ਯੂਨੀਅਨ ਦੇ ਪ੍ਰਧਾਨ ਸਾਡੇ ਨਾਲ ਵਿੱਕੀ ਜੀ ਨਾਲ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਅੱਜ ਨਿਯੁਕਤੀ ਪੱਤਰ ਦਿੱਤੇ ਗਏ ਆ, ਕਿਸ ਤਰ੍ਹਾਂ ਮਹਿਸੂਸ ਕਰਦੇ ਹੋ?
ਦੇਖੋ ਜੀ, ਅੱਜ ਬੜਾ ਖੁਸ਼ੀ ਵਾਲਾ ਤੇ ਕਰਮਾਂ ਭਾਗਾਂ ਵਾਲਾ ਦਿਨ ਹੈ ਕਿ ਜੋ ਕਰਮਚਾਰੀਆਂ ਦੀ ਮੰਗ ਆਮ ਪਾਰਟੀ ਸਰਕਾਰ ਨੇ ਔਰ ਸਾਡੇ ਬਟਾਲਾ ਦੇ ਐਮਐਲਏ ਅਮਨ ਸ਼ੇਰ ਸਿੰਘ ਜੀ ਵੱਲੋਂ ਪੂਰੀ ਕੀਤੀ ਗਈ ਹੈ। ਬੜੇ ਲੰਬੇ ਸਮੇਂ ਤੋਂ ਕਰਮਚਾਰੀ ਸੰਘਰਸ਼ ਕਰਦੇ ਆ ਰਹੇ ਸੀ, ਪਰ ਕਿਸੇ ਵੀ ਸਰਕਾਰ ਨੇ ਅੱਜ ਤੱਕ ਉਹਨਾਂ ਦੀ ਸਾਰ ਨਹੀਂ ਲਈ। ਔਰ ਜਿਹੜੀ ਸਰਕਾਰ ਅੱਜ ਆਮ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਆਈ ਹੈ, ਮਾਨਯੋਗ ਸੀਐਮ ਸਾਡੇ ਭਗਵੰਤ ਮਾਨ ਜੀ ਔਰ ਸਾਡੇ ਬਟਾਲਾ ਦੇ ਹਲਕਾ ਦੇ ਇੰਚਾਰਜ ਐਮਐਲਏ ਅਮਨ ਸ਼ੇਰ ਸਿੰਘ ਸ਼ੈਰੀ ਜੀ, ਉਹਨਾਂ ਨੇ ਕਰਮਚਾਰੀਆਂ ਨਾਲ ਜਿੱਤ ਤੋਂ ਬਾਅਦ ਵੀ ਵਾਅਦਾ ਕੀਤਾ ਸੀ ਕਿ ਜਦ ਵੀ ਅਸੀਂ ਆਵਾਂਗੇ, ਆਪਣੀ ਸਰਕਾਰ ਦੇ ਵਿੱਚ ਆਵਾਂਗੇ ਤੇ ਪਹਿਲ ਦੇ ਆਧਾਰ ਤੇ ਇਹ ਜਿਹੜੇ ਕਰਮਚਾਰੀ ਆ, ਇਹਨਾਂ ਨੂੰ ਰੈਗੂਲਰ ਕੀਤਾ ਜਾਏਗਾ। ਔਰ ਅੱਜ ਉਸ ਜ਼ੁਬਾਨ ਤੇ ਉਹ ਅਮਲੀ ਜਾਮਾ ਉਹਨਾਂ ਨੇ ਪਹਿਨਾ ਦਿੱਤਾ ਵਾ, ਆਪਣੀ ਜ਼ੁਬਾਨ ਨੂੰ ਸੱਚ ਕਰਕੇ ਦਿਖਾਤਾ ਵਾ ਔਰ ਆਪਣੇ ਕਰ ਕਮਲਾਂ ਨਾਲ ਅੱਜ ਕਰਮਚਾਰੀਆਂ ਨੂੰ ਨਿਯੁਕਤੀ ਪੱਤਰ ਵੰਡੇ ਗਏ ਆ।
ਜੇ ਪਿਛਲੀਆਂ ਸਰਕਾਰਾਂ ਦੀ ਗੱਲ ਕੀਤੀ ਜਾਵੇ, ਕਰਮਚਾਰੀਆਂ ਦੀਆਂ ਮੰਗਾਂ ਜਿਹੜੀਆਂ ਉਹ ਨਹੀਂ ਸੀ ਮੰਗੀਆਂ ਜਾਂਦੀਆਂ, ਜਿਸ ਕਾਰਨ ਤੁਸੀਂ ਕਈ ਵਾਰ ਸੜਕਾਂ ਦੇ ਉੱਤੇ ਵੀ ਉਤਰੇ, ਲੇਕਿਨ ਇਹ ਸਰਕਾਰ ਦੇ ਵਿੱਚ ਜੇ ਵੇਖਿਆ ਜਾਵੇ ਤਾਂ ਹਾਲੇ ਤੱਕ ਕੋਈ ਉਹੋ ਜਿਹੀ ਗੱਲ ਨਹੀਂ ਕਿ ਪੂਰਾ ਭਰੋਸਾ ਸੀ।
ਦੇਖੋ ਜੀ, ਇਹ ਜਦੋਂ ਪਿਛਲੀਆਂ ਸਰਕਾਰਾਂ ਸੀ, ਲਗਾਤਾਰ ਕਰਮਚਾਰੀ ਧਰਨੇ ਲਗਾ ਰਹੇ ਆ ਔਰ ਲਗਾਤਾਰ ਧਰਨਿਆਂ ਤੋਂ ਬਾਅਦ ਜਦੋਂ ਕੋਈ ਸਿੱਟਾ ਨਹੀਂ ਨਿਕਲਿਆ ਤੇ ਜਦੋਂ ਕੋਈ ਐਮਐਲਏ ਸਾਹਿਬ ਸਰਕਾਰਾਂ ਦੇ ਵਿੱਚ ਆਉਂਦੇ ਨੇ, ਇਹਨਾਂ ਨੇ ਆਸ਼ਵਾਸਨ ਦਿੱਤਾ ਔਰ ਅੱਜ ਸਾਨੂੰ ਲੱਗਦਾ ਹੈ ਕਿ ਜਿਹੜੀ ਸਾਡੀ ਮੰਗ ਵਾ, ਜਿਹੜੀ ਸਾਡੀ ਜੀਵਨ ਦੀ ਪਹਿਲ ਦੇ ਆਧਾਰ ਤੇ ਮੰਗ ਸੀ, ਜਿਹੜੇ ਬੱਚਿਆਂ ਦਾ ਸਾਡਾ ਭਵਿੱਖ ਸੀ, ਇੱਕ ਰੋਜ਼ਗਾਰ ਸੀ, ਅੱਜ ਉਹ ਸਰਕਾਰ ਨੇ ਮੰਗ ਲਿਆ ਵਾ। ਸਾਨੂੰ ਲੱਗਦਾ ਵਾ ਕਿ ਆਉਣ ਵਾਲੇ ਫਿਊਚਰ ਦੇ ਵਿੱਚ ਵੀ ਇਹ ਸਾਡੇ ਵਾਸਤੇ ਬੜੀ ਭਵਿੱਖ ਕਾਰਗਰ ਹੋਏਗੀ।
ਦੈਨਿਕ ਸਵੇਰਾ ਲਈ ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਕੁਮਾਰ। ਜਿੱਥੇ ਸਫਾਈ ਕਰਮਚਾਰੀਆਂ ਦੇ ਵਿੱਚ ਬਹੁਤ ਸਾਰੇ ਨੌਜਵਾਨ ਬਜ਼ੁਰਗ ਨੇ, ਉੱਥੇ ਨਾਲ ਹੀ ਲੇਡੀਜ਼ ਜਿਹੜੀਆਂ ਹੈਗੀਆਂ ਉਹਨਾਂ ਨੂੰ ਵੀ ਨਿਯੁਕਤੀ ਪੱਤਰ ਦੇ ਕੇ ਨਵਾਜ਼ਿਆ ਗਿਆ। ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਕੀ ਨਾਮ ਆ ਜੀ?
ਰਜਨੀ ਦੇਵੀ।
ਅੱਜ ਨਿਯੁਕਤੀ ਪੱਤਰ ਮਿਲਿਆ ਤੁਹਾਨੂੰ, ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ?
ਖੁਸ਼ੀ ਹੋਈ ਹੈ ਸਾਨੂੰ। ਸਾਨੂੰ 10 ਸਾਲ ਤੋਂ ਉਮੀਦ ਸੀ ਕਿ ਸਾਨੂੰ ਕੋਈ ਪੱਕੇ ਕਰੇਗਾ, ਪਰ ਸਾਡੇ ਮਾਨ ਸਾਹਿਬ ਉਹਨਾਂ ਨੇ ਸਾਨੂੰ, ਸ਼ੈਰੀ ਕਲਸੀ ਸਾਹਿਬ ਉਹਨਾਂ ਨੇ, ਐਮਐਲਏ ਸਾਹਿਬ ਨੇ ਸਾਨੂੰ ਪੱਕੇ ਕੀਤਾ ਹੈ। ਤੇ ਕਾਫੀ ਦੇਰ ਤੋਂ ਅਸੀਂ ਉਮੀਦ ਲਾ ਕੇ ਬੈਠੇ ਹੋਏ ਸੀ। ਸਾਡੇ ਕੰਮ ਵੀ ਅਸੀਂ ਬਹੁਤ ਸੋਹਣਾ ਕਰਦੇ ਸੀ, ਪਰ ਸਾਨੂੰ ਕਮੇਟੀ ਘਰ ਆ ਕੇ ਦਰ ਦਰ ਆ ਕੇ ਸਾਨੂੰ ਠੋਕਰਾਂ ਖਾਣੇ ਪੈਂਦੀਆਂ ਸੀ। ਤੇ ਹੁਣ ਚਲੋ ਸਾਨੂੰ ਬਹੁਤ ਖੁਸ਼ੀ ਹੋਈ ਹੈ, ਸਾਨੂੰ ਪੱਕੇ ਕੀਤਾ ਉਹਨਾਂ ਨੇ, ਸਾਡੇ ਸਾਰਾ ਹੀ ਰੀਝ ਉਹਨਾਂ ਨੇ ਲਾਹ ਦਿੱਤੀ ਹੈ। ਅਸੀਂ ਉਹਨਾਂ ਦੇ ਅਹਿਸਾਨਮੰਦ ਹੈਗੇ ਆ। ਕੱਲ੍ਹ ਨੂੰ ਸਾਨੂੰ ਅੱਗੇ ਵੀ ਇਸ ਤੋਂ ਵੱਧ ਵੀ ਸਾਨੂੰ ਜੋ ਵੀ ਕਰਨਾ ਪਏਗਾ ਉਹਨਾਂ ਵਾਸਤੇ, ਕੰਮ ਕਾਰ ਜੋ ਵੀ ਹੈ, ਅਸੀਂ ਆਪਣੇ ਸਿੱਦਕ ਨਾਲ ਕਰਾਂਗੇ, ਲਗਨ ਨਾਲ ਕਰਾਂਗੇ।
ਜਿਸ ਤਰ੍ਹਾਂ ਤੁਸੀਂ ਤੇ ਖੁਸ਼ ਹੈਗੇ ਹੋ, ਤੁਹਾਡੇ ਪਰਿਵਾਰਕ ਮੈਂਬਰ ਜਿਹੜੇ ਕਿੰਨੇ ਖੁਸ਼ ਹੈ?
ਹਾਂਜੀ, ਉਹ ਸਾਡੇ ਨਾਲੋਂ ਜ਼ਿਆਦਾ ਖੁਸ਼ ਹੈ, ਕਿਉਂਕਿ ਉਹਨਾਂ ਨੇ ਸਾਡੇ ਨਾਲੋਂ ਜ਼ਿਆਦਾ ਉਮੀਦਾਂ ਲਾਈ ਦੀਆਂ ਸੀਗੀਆਂ। ਉਹਨਾਂ ਨੇ ਜਦੋਂ ਅਸੀਂ ਘਰ ਜਾਣਾ, ਜਦੋਂ ਅਸੀਂ ਕਮੇਟੀ ਘਰੋਂ ਆਉਣਾ ਕਿ ਸਾਨੂੰ ਕੰਮ ਨਹੀਂ ਕੋਈ ਹੁੰਦਾ ਪਿਆ, ਉਹਨਾਂ ਨੇ ਦੇਖ ਕੇ ਕਹਿਣਾ ਕਿ ਮੰਮੀ ਕੋਈ ਨਹੀਂ, ਕੰਮ ਹੋ ਜਾਏਗਾ। ਮੇਰੇ ਹਸਬੰਡ ਨੇ ਕਹਿਣਾ ਕੋਈ ਗੱਲ ਨਹੀਂ, ਕੰਮ ਆਪੇ ਹੋ ਜਾਏਗਾ ਤੁਹਾਡਾ, ਤੁਸੀਂ ਪੱਕੇ ਹੋ ਜਾਓਗੇ। ਕਿੰਨੀ ਦੇਰ ਤੋਂ ਲਾਰਾ ਲੱਗੇ ਦਾ ਸੀ ਸਾਨੂੰ, ਸਾਡੇ ਮਾਨ ਸਾਹਿਬ ਉਹਨਾਂ ਨੇ ਸਾਨੂੰ ਇਹ ਸਾਰੀ ਉਮੀਦ ਜਗਾਈ ਹੈ ਤੇ ਅਸੀਂ ਹੁਣ ਪੱਕੇ ਹੋਏ ਆ। ਸਾਡੇ ਪਰਿਵਾਰ ਵਾਲੇ ਸਾਰੇ ਬਹੁਤ ਖੁਸ਼ ਹੈਗੇ ਆ।
ਜਿਸ ਤਰ੍ਹਾਂ ਕਹਿੰਦੇ ਆ ਕਿ ਜਨਾਨੀਆਂ ਨੇ ਘਰ ਚਲਾਉਣਾ ਹੁੰਦਾ ਤੇ ਉਹਨਾਂ ਨੂੰ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਅੱਜ ਇਹਨਾਂ ਨੂੰ ਰੋਜ਼ਗਾਰ ਮਿਲ ਗਿਆ ਵਾ। ਇਹਨਾਂ ਦੇ ਚਿਹਰਿਆਂ ਤੇ ਸੋ ਖੁਸ਼ੀ ਵੇਖ ਸਕਦੇ ਹੋ ਕਿ ਕਿੰਨੀ ਖੁਸ਼ੀ ਹੈ ਝਲਕ ਰਹੀ ਹੈ।
कभी सोचा है इस देश में गरीब कौन है? सच्चाई ये है कि इसका कोई पक्का पता ही नहीं है। ये कह दिया जाता है कि देश के 73% लोग, जिनमें दलित, आदिवासी, पिछड़े वर्ग के लोग हैं, उनमें से ज्यादातर गरीबी में जी रहे हैं। लेकिन उनमें भी कितने समाजों में लोग कैसे जी रहे हैं, कितना कमा रहे हैं, उनकी जरूरतें क्या है, यही जानने के लिए जातिगत और आर्थिक गिनती की जरूरत है। बिहार में जातिगत गिनती में पता चला है कि वहां की गरीब आबादी के 88% लोग दलित, आदिवासी और पिछड़े वर्ग के हैं। जी हां, 88%। पता है गरीब तबके की मासिक आमदनी कितनी है? 6000 रुपए से भी कम है। इसी आय में खाना, किराना, दवाई सब। सारे देश की आर्थिक और जातिगत गिनती हो तो लाखों दर्द भरी कहानियां मिलेगी। आज भी देश की 200 बड़ी कंपनियों की टॉप पोस्ट तक एक भी आदिवासी, दलित और पिछड़ा नहीं पहुंचा, जबकि 85% मजदूर पिछड़े वर्ग से हैं। गूगल सर्च कीजिए कि किसी बड़े मीडिया चैनल का सीईओ या मालिक दलित, पिछड़ा या आदिवासी है, कितने पिछड़े वर्ग के जज है, और गटर में बिना मास्क लगाए उतरने वाले वो सफाई कर्मचारी किस समाज के हैं।
देश में आपको दो हिंदुस्तान दिखेंगे, एक अरबपति वाला और एक गरीबों का हिंदुस्तान।
जब तक अपने हक का पैसा उस आखिरी गरीब तक नहीं पहुंचेगा, इस देश में दो हिंदुस्तान बने रहेंगे।
पहला कदम होगा जाति जनगणना, उसके बाद आर्थिक सर्वे।
भाजपा जातिगत और आर्थिक गिनती का कितना भी विरोध कर ले, पर देश के सबसे गरीब लोगों को तभी न्याय मिलेगा जब वे सही तरीके से गिने जाएंगे। जब तक जातिगत गिनती नहीं होगी, तब तक सरकार को आपके रोटी, कपड़ा और मकान की फिक्र नहीं होगी। जातिगत गिनती से ही आपकी पढ़ाई, कमाई और दवाई की सही योजना बनेगी। किसान, मजदूर और प्रवासी कामगारों, अल्पसंख्यकों की असली हालत पता चलेगी। आपके वर्ग की, समाज की समस्याओं की गिनती होगी, तभी उनका हल निकलेगा, सही आरक्षण मिलेगा, सही हिस्सेदारी मिलेगी, हक मिलेगा। जब इस देश को चलाने में देश के सबसे कमजोर समाज की आवाज सुनी और गिनी जाएगी, तभी ये देश तरक्की करेगा। इसीलिए जातिगत गिनती के लिए आज ही बोलना होगा, जी खोल कर बोलना होगा, ताकि आपकी आने वाली पीढ़ियां आपकी ही तरह बिना गिनती, बिना हक के मुश्किल के अंधेरों में दम ना तोड़ दें।